ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਇੱਕ ਆਪਣੇ ਕੋਲੇ ਨਾ ਅੱਜ ਪਹਿਲਣ ਝੋਟੀ ਆਈ ਆ, ਬਹੁਤ ਜ਼ਿਆਦਾ ਚੰਗੀ ਤੇ ਜੇ ਆਈ ਹੋਈ ਆ। ਮੈਂ ਸੋਚਿਆ ਇਹਦੀ ਵੀਡੀਓ ਪਾਈ ਨਹੀਂ, ਉਦੋਂ ਨੂੰ ਸਟੇਟਸ ਲੱਗ ਲੁੱਗ ਜਾਂਦਾ ਤੇ ਸੇਲ ਹੋ ਜਾਂਦਾ ਜਾਨਵਰ। ਪਹਿਲਣ ਝੋਟੀ ਆ, ਨਿੱਕੀ ਨਿੱਕੀ ਸਿੰਗੀ, ਸੋਹਣੀ ਬਹੁਤ ਆ। ਤੁਸੀਂ ਲੇਵਾ ਦੇਖੋ ਇਹਦਾ, ਪਹਿਲਣਾ ਨੂੰ ਬਹੁਤ ਘੱਟ ਥਾਂ ਲੇਵਾ ਇੰਨਾ ਲੱਗਦਾ। ਤੇ ਦੂਜੀ ਗੱਲ ਫਿਰ ਇਹਦੀ ਸੀਲੀ ਆਹ ਤੁਸੀਂ ਵੇਖੋ, ਕੋਸ ਵੀ ਇਹਨੂੰ ਮੇਰੇ ਨਿਗਾਹ ਦੇ ਵਿੱਚ ਕਰੀ ਜਾਓ, ਕੋਈ ਇਹਨੂੰ ਵਾਧਾ ਵਟਾ ਹੀ ਕੋਈ ਨਹੀਂ, ਇਹੋ ਜਿਹੀ ਝੋਟੀ ਆ। ਤੇ ਤੁਸੀਂ ਇਹਦੀ ਬਿਊਟੀ ਦੇਖ ਲਓ, ਕੱਦ ਕਾਠ ਤੇ ਆਹ ਦੀ ਅੱਖ ਦੇਖੋ, ਤੇ ਸਿੰਗੀ ਨਿੱਕੀ ਆ, ਟੇਢਾ ਕੱਟ ਆ, ਚਾਰਾਂ ਪੈਰਾਂ ਤੇ ਪ੍ਰੋਪਰ ਮਾਰਕਿੰਗ, ਥਣ ਲੇਵਾ ਫੁੱਲ ਫੁੱਲ ਥਣ ਲੇਵਾ, ਵੱਡੀਆਂ ਮਈਆਂ ਵਰਗਾ ਥਣ ਲੇਵਾ। ਫੇਰ ਆ ਤੁਸੀਂ ਦੇਖੋ ਇਹਨੂੰ ਹਿਲਾਇਆ ਵੀ, ਹਿਲਾਈ ਮਾੜੀ ਜੀ ਦਲਵਾਰੇ ਇਧਰੋਂ ਲੈ, ਬਾਹਲੀ ਜ਼ਿਆਦੇ ਸੀਲ ਝੋਟੀ ਆ, ਜੋ ਮਰਜੀ ਇਹਦੇ ਥੱਲੇ ਬਈ ਜਾਓ, ਇਹਨੂੰ ਕੋਈ ਵਾਧਾ ਵਟਾ ਨਹੀਂ। ਹੁਣ ਆ ਇਹਦੇ ਤੋਂ ਮਾੜੀ ਜੀ ਅਜੇ ਵੀ ਨਵਾਈ ਨਹੀਂ, ਸੂਣ ਵਾਲੀ ਕਰਕੇ ਤੇ ਐਂ ਮਿੱਟੀ ਮੁੱਟੀ ਲਾਈ ਆ, ਤੇ ਇੰਨੀ ਸੀਲੀ ਇਹਦੇ ਵਿੱਚ ਕੋਈ ਪਹਿਲਣਾ ਵਾਲਾ ਇਹਨੂੰ ਸਿਸਟਮ ਹੀ ਹੈ ਨਹੀਂਗਾ। ਤੁਸੀਂ ਵੇਖੋ ਚੌਹਾਂ ਥਣਾਂ ਨੂੰ ਲੈ ਬਹਿ ਚੱਲੀ ਆ, ਆਵੇ ਬਹਿਣ ਦੀ ਕੋਸ਼ਿਸ਼ ਕਰ ਰਹੀ ਝੋਟੀ ਇਹ, ਇੰਨੀ ਸੀਲ ਝੋਟੀ, ਪਹਿਲਾ ਸੂਆ। ਤੁਸੀਂ ਥਣ ਲੇਵਾ ਵੇਖੋ, ਹਟੀ ਦਲਵਾਰੇ ਆ ਵੇਖੋ ਦੀ ਪੂਛ ਚੱਕ ਕੇ ਖੜ ਜਾਂਦੀ, ਬੰਦੇ ਦੇ ਹੱਥ ਲਾਉਂਦਾ, ਪ੍ਰੋਪਰ ਮਾਰਕਿੰਗ ਵਾਲੀ ਬਹੁਤ ਸੋਹਣੀ ਕੱਟੀ। ਵੀਡੀਓ ਇਹਦੀ ਅਪਲੋਡ ਵੀ ਹੁਣੇ ਹੀ ਕਰ ਦੇਣੀ ਆਪਾਂ। ਤੇ ਥਣ ਬਹੁਤ ਚੰਗਾ ਥਣ, ਪਿੱਠ ਪੁੜੇ ਦੀ ਸਾਫ ਸੁਥਰੀ। ਵੇਖੋ ਕੱਟੀ ਦੀ ਨਕਸ਼ਾ, ਟੌਪਰ ਕੱਟੀ ਆ, ਟੌਪਰ। ਮਾੜਾ ਜਿਹਾ ਹੱਥ ਲਾਓ ਤੇ ਪੂਛ ਚੱਕ ਕੇ ਖੜ ਜਾਂਦੀ ਹੈ। ਤੁਸੀਂ ਲੇਵਾ ਵੇਖੋ ਇਹਦਾ। ਦੂਜੇ ਸੂਏ ਨੂੰ ਝੋਟੀ ਮੇਲਿਆਂ ਦੇ ਵਿੱਚ ਐਰਕੀ ਵੀ ਚਲੋ ਜੇ ਕੋਈ ਦੋ ਮਹੀਨੇ ਚੰਗੀ ਸੇਵਾ ਕਰ ਗਿਆ ਤੇ ਮੇਲੇ ਦੇ ਵਿੱਚ ਹਰ ਹਾਲਤ ਕਿਤੇ ਨਾ ਕਿਤੇ ਖੜੂਗੀ, ਤੇ ਦੂਜੇ ਸੂਏ ਨੂੰ ਤਾਂ ਕਿਸੇ ਹਾਲਤ 'ਚ ਵੀ ਇਹ ਨਾ ਹਰਨ ਵਾਲੀ ਕੱਟੀ ਆ।